ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਨੂੰ ਲੈ ਕੇ ਆਈ ਵੱਡੀ ਖਬਰ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਹੈ ਲਗਾਤਾਰ ਇਹ ਕਹਿੰਦੇ ਨਜ਼ਰ ਆਉਂਦੇ ਸੀ ਕਿ ਜਿਹੜੇ ਅਸੀਂ ਮੁਹੱਲਾ ਕਲੀਨਿਕ ਖੁਲਾਏ ਹੋਏ ਨੇ ਆਮ ਆਦਮੀ ਪਾਰਟੀ ਵੱਲੋਂ, ਤਾਂ ਸਾਨੂੰ ਜਿਹੜੇ ਹੈ ਅਮਰੀਕਾ ਦੀ ਸਰਕਾਰ ਪੁੱਛਦੀ ਹੈ ਕਿ ਇਹਦਾ ਆਈਡੀਆ ਤੁਸੀਂ ਸਾਨੂੰ ਵੀ ਦਿਓ, ਕਿਉਂਕਿ ਇਹਦੇ ਵਿੱਚ ਬੜੇ ਵੱਡੇ ਵੱਡੇ ਸਰਕਾਰੀ ਜਿਹੜੇ ਨੇ ਹਸਪੀਟਲ ਦੇ ਜਿਹੜੇ ਨੇ ਵੱਡੇ ਡਾਕਟਰ ਨੇ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਪ੍ਰਾਈਵੇਟ ਹਸਪੀਟਲ ਦੇ ਵਿੱਚ ਕਿਉਂ ਐਡਮਿਟ ਹੋਏ? ਮੋਹਾਲੀ ਦੇ ਫੋਰਟਿਸ ਜਿਹੜਾ ਹੈ ਇੱਕ ਪ੍ਰਾਈਵੇਟ ਹਸਪੀਟਲ ਹੈ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਰਕਾਰੀ ਡਾਕਟਰਾਂ ਦੇ ਇਲਾਜ ਉੱਤੇ ਯਕੀਨ ਨਹੀਂ ਹੈ? ਕਿਉਂਕਿ ਪੀਜੀਆਈ ਦੀ ਗੱਲ ਕਰੀਏ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਹਸਪੀਟਲ ਪੀਜੀਆਈ, ਜਿਹਦੇ ਵਿੱਚ ਸਰਕਾਰੀ ਡਾਕਟਰ ਨੇ, ਉੱਥੇ ਜਿਹੜੇ ਨੇ ਦੇਸ਼ ਜਿਹੜੇ ਨੇ ਭਾਰਤ ਦੇ ਸਾਰੇ ਲੋਕ ਆਪਣਾ ਇਲਾਜ ਕਰਾਉਣ ਲਈ ਪਹੁੰਚਦੇ ਹਨ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਸਰਕਾਰੀ ਡਾਕਟਰਾਂ ਉੱਤੇ ਭਰੋਸਾ ਨਹੀਂ ਹੈ? ਇੱਕ ਪਾਸੇ ਤਾਂ ਉਹ ਕਹਿੰਦੇ ਨੇ ਕਿ ਜਿਹੜੇ ਅਸੀਂ ਮੁਹੱਲਾ ਕਲੀਨਿਕ ਬਣਾਏ ਨੇ, ਉਹਨਾਂ ਉੱਤੇ ਜਿਹੜੇ ਸਰਕਾਰੀ ਡਾਕਟਰ ਬੈਠਦੇ ਨੇ, ਉਹਨਾਂ ਦੀਆਂ ਸਹੂਲਤਾਂ ਅਸੀਂ ਲੋਕਾਂ ਨੂੰ ਦਿੰਦੇ ਹਾਂ ਤੇ ਅਮਰੀਕਾ ਵਰਗੀ ਕੰਟਰੀ ਸਾਡੇ ਤੋਂ ਇਹ ਆਈਡੀਆ ਮੰਗਦੀ ਹੈ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤੇ ਆਪ ਉਹ ਇੱਕ ਪ੍ਰਾਈਵੇਟ ਹਸਪੀਟਲ ਜਿਹੜਾ ਮੋਹਾਲੀ ਦਾ ਫੋਰਟਿਸ ਹੈ, ਉੱਥੇ ਪਏ। ਜੇਕਰ ਗੱਲ ਕਰੀਏ ਤਾਂ ਉੱਥੋਂ ਕਾਫੀ ਵੱਡੀ ਇੱਕ ਜਾਣਕਾਰੀ ਨਿਕਲ ਕੇ ਆਈ ਹੈ। ਕਦੀ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਦਿਲ ਦੀ ਧੜਕਣ ਵੱਧ ਰਹੀ ਹੈ, ਕਦੀ ਘਟ ਰਹੀ ਹੈ, ਕਦੀ ਟੈਂਪਰੇਚਰ ਵੱਧ ਰਿਹਾ, ਕਦੀ ਘਟ ਰਿਹਾ ਹੈ। ਕਹਿ ਰਹੇ ਨੇ ਕਿ ਹੁਣ ਜਿਹੜੇ ਨੇ ਅਗਲੇ 6 ਤੋਂ 7 ਦਿਨ ਤੱਕ ਉਹਨਾਂ ਨੂੰ ਜਿਹੜੀ ਹੈ ਛੁੱਟੀ ਮਿਲੇਗੀ, ਕਿਉਂਕਿ ਹਜੇ ਉਹਨਾਂ ਦੀ ਤਬੀਅਤ ਇੰਨੀ ਜ਼ਿਆਦਾ ਠੀਕ ਨਹੀਂ ਹੈ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਜਿੱਥੇ ਸਰਕਾਰੀ ਡਾਕਟਰਾਂ ਦੀ ਗੱਲ ਕੀਤੀ ਜਾ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਜਿਹੜੇ ਨੇ ਸਰਕਾਰੀ ਡਾਕਟਰ ਮੁਹੱਈਆ ਕਰਵਾਏ ਨੇ ਤੇ ਅੱਜ ਆਪ ਕਿਉਂ ਨਹੀਂ ਇਲਾਜ ਕਰਦੇ ਸਾਹਮਣੇ ਆਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਹੁਣ ਮੇਨ ਗੱਲ ਇਹ ਨਿਕਲ ਕੇ ਆਈ ਹੈ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲਾਂ ਵੀ ਬਿਮਾਰ ਹੋਏ ਸੀ, ਉਹਨਾਂ ਦਾ ਘਰ 'ਚ ਇਲਾਜ ਚੱਲਿਆ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ। ਉਸੇ ਤਰ੍ਹਾਂ ਹੀ ਹੁਣ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਾਫੀ ਬਿਮਾਰ ਚੱਲ ਰਹੇ ਨੇ। ਕਹਿ ਰਹੇ ਨੇ ਕੁਲਤਾਰ ਸਿੰਘ ਸੰਧਵਾਂ, ਦੂਸਰੇ ਪਾਸੇ ਮਨੀਸ਼ ਸਿਸੋਦੀਆ, ਅਮਨ ਅਰੋੜਾ ਵੱਲੋਂ ਤੇ ਉਹਨਾਂ ਨਾਲ ਮੁਲਾਕਾਤ ਕੀਤੀ ਗਈ ਹੈ ਉਹਨਾਂ ਦਾ ਹਾਲ ਚਾਲ ਪੁੱਛਣ ਲਈ। ਪਹਿਲਾਂ ਤਾਂ ਕੋਈ ਵੀ ਇਹ ਵੱਡੀ ਜਾਣਕਾਰੀ ਸਾਹਮਣੇ ਨਿਕਲ ਕੇ ਨਹੀਂ ਆਈ, ਕਿਸੇ ਵੱਲੋਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹਾਲ ਚਾਲ ਨਹੀਂ ਪੁੱਛਿਆ ਗਿਆ। ਈਵਨ ਕਿ ਲੋਕਾਂ ਨੇ ਵੀ ਕੋਈ ਜ਼ਿਆਦਾ ਖਾਸ ਇੰਟਰਸਟ ਨਹੀਂ ਦਿਖਾਇਆ। ਜਿਸ ਤਰ੍ਹਾਂ ਪਹਿਲਾਂ ਗੱਲ ਕਰੀਏ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਕਦੀ ਬਿਮਾਰ ਹੁੰਦੇ ਸੀ ਤੇ ਲੋਕ ਉਹਨਾਂ ਦੀਆਂ ਅਰਦਾਸਾਂ ਕਰਾਉਂਦੇ ਸੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ।